ਕੀ ਕਰੀਏ ਬਾਈ ਗਰਾਓ ਫਿਰ ਬਾਈ ਗਰਾਓ ਸੱਲ ਨੂੰ ਨਾਲ ਤਿਆਰੀ ਕੀਤੀ ਕੋਈ ਗੱਲ ਨਹੀਂ ਬਹੁਤ ਵੀ ਤਾਂ ਕਿਤਨਾ ਫਾਸੜ ਗਿਰੇ ਹੋ ਥੋੜਾ ਜਿਹਾ ਪੰਜਾਬ ਸਰਕਾਰ ਮੁਰਦਾਬਾ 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 ਪੰਜਾਬ ਸਰਕਾਰ ਮੁਰਦਾਬਾ ਮੁਰਦਾਬਾ ਜਿੰਦਾਬਾਦ ਸਰਕਾਰ ਮੁਰਦਾਬਾ ਮੁਰਦਾਬਾ ਜਿੰਦਾਬਾਦ ਮੈਂ ਲਵਤਾਰ ਸਿੰਘ ਕੀ ਮਸਲਾ ਜੀ ਮਸਲਾ ਵੀ ਅਸੀਂ ਨਰੇਗਾ ਦਾ ਕੰਮ ਸਰਕਾਰ ਵੱਲੋਂ ਕਰਦੇ ਰਹੇ ਹਾਂ ਤੀਜੇ ਮਹੀਨੇ ਤੋਂ ਲੈ ਕੇ ਸਾਡੀ ਪੇਮੈਂਟ ਕੋਈ ਨਹੀਂ ਪਈ ਜੋ ਪੈਸਾ ਸਾਡਾ ਸਰ ਗਰੀਬ ਦਾ ਸਾਡਾ ਹੱਕ ਕਿੱਥੇ ਜਾਂਦਾ ਪੁੱਛਿਆ ਜਾਏ ਇਹਨਾਂ ਨੂੰ ਯੋਗਾ ਸੈਂਟਰ ਸਰਕਾਰ ਸਾਹਿਬ ਵਾਸਤੇ ਪੈਸਾ ਭੇਜਦੀ ਆ ਸਾਡਾ ਹੱਕ ਜਿਹੜਾ ਕਿਉਂ ਕਿੱਥੇ ਗਿਆ ਵਾ ਕਿਹੜੇ ਖਾਤਿਆਂ ਵਿੱਚ ਪਿਆ ਗਿਆ ਨਹੀਂ ਤੁਸੀਂ ਨਿਗਰ ਦੇ ਸੈਟਿੰਗ ਨੂੰ ਪੁੱਛਿਆ ਜਾਂ ਕੋਈ ਹੋਰ ਕੋਈ ਬੰਦੇ ਪੁੱਛਿਆ ਜੀ ਮਤਲਬ ਭਾਵੇਂ ਆ ਵੀ ਹਾਂ ਹੀ ਸਾਡਾ ਸਾਡਾ ਪੈਸਾ ਸਾਡੇ ਨੂੰ ਨਹੀਂ ਮਿਲਿਆ ਨੇ ਤੁਸੀਂ ਆਪਣੀ ਫਰਿਆਦ ਲੈ ਕੇ ਕੋਈ ਭੇਜੇ ਸਰਪੰਚ ਨੂੰ ਪੁੱਛਿਆ ਕਿ ਨੂੰ ਪੁੱਛਿਆ ਸਰਪੰਚਾ ਸਰਪੰਚ ਨੂੰ ਇੱਕ ਦੋ ਵਾਰੀ ਪੁੱਛਿਆ ਆਂਦਾ ਪਾਰਾ ਗਲਾਰੇ ਬੁੱਤੇ ਲਾ ਹਟੇ ਸਾਡੇ ਨਾਲ ਕਰਦੇ ਕਾਪੀਆਂ ਬੈਂਕ ਖਾਤੇ ਕਿੰਨੇ ਕਿੰਨੇ ਜਿਹੜੇ ਤੋਂ ਨਹੀਂ ਪਏ ਤੁਹਾਡੇ ਤਿੰਨ ਮਹੀਨੇ ਤਿੰਨ ਮਹੀਨੇ ਤੋਂ ਲੈ ਕੇ 7ਵਾਂ ਮਹੀਨਾ ਹੋ ਗਿਆ ਜੇ ਤੁਸੀਂ ਇਹ حساب ਲਾ ਲਓ ਆਪ ਸਿਆਣੇ ਜੇ حساب ਲਓ ਕਿੰਨਾ ਚਿਰ ਹੋ ਗਿਆ ਕਿੰਨੇ ਸਿੰਘ ਮੈਂਬਰ ਤੇ ਕੰਮ ਕਰਦੇ ਪਏ ਹੋ ਇਹ 55 ਜਣੇ ਅਸੀਂ ਕੰਮ ਕਰ ਰਹੇ ਆਂ ਜਿਨ੍ਹਾਂ ਨੇ ਕੰਮ ਕੀਤਾ ਜਿੱਥੇ ਜਿੱਥੇ ਕੀਤਾ ਉਹ ਜਗ੍ਹਾ ਦਾ ਵੀ ਸਾਨੂੰ ਪਤਾ ਤੁਹਾਡੀ ਫੋਟੋ ਨਹੀਂ ਦੇ ਸਾਡੀਆਂ ਫੋਟੋਆਂ ਲਾ ਕੇ ਫੋਟੋ ਖਿੱਚ ਕੇ ਉਹਨਾਂ ਨੇ ਆਨਲਾਈਨ ਕਰਵਾ ਦਿੱਤੀਆਂ ਜੇ ਬਾਕੀ ਇਹ ਗੱਲ ਆ ਵੀ ਸਾਡਾ ਪੈਸਾ ਖਾਤਾ ਨੀਗਾ ਖਾਤਿਆਂ ਵਿੱਚ ਪੈਸੇ ਨਹੀਂ ਗਏ ਪਾਏ ਡਾਕੂਮੈਂਟ ਸਾਡੇ ਸਾਰੇ ਲੈ ਗਏ ਆ ਹਾਂਜੀ ਆਧਾਰ ਕਾਰਡ ਬੈਂਕ ਖਾਤਾ ਵੀ ਅਸੀਂ ਦੇ ਦਿੱਤਾ ਬੈਂਕ ਖਾਤੇ ਵਿੱਚ ਨਹੀਂ ਪੁੱਛ ਆਏ ਉਸ ਤੋਂ ਬਾਅਦ ਤੁਹਾਡੇ ਕੋਲ ਜਦੋਂ ਕੰਮ ਕਰਦੇ ਕੋਈ ਸ਼ੈਨ ਵਗੈਰਾ ਹੁੰਦੇ ਦੇ ਤੁਹਾਡੇ ਨਹੀਂ ਕੋਈ ਸ਼ੈਨ ਨਹੀਂ ਹੋਇਆ ਛੋਟਾਂ ਲਾ ਕੇ ਸਾਡਾ ਉਹ ਫਾਈਲ ਬਣਾ ਕੇ ਉਹਨਾਂ ਨੇ ਕੀ ਪਤਾ ਵੀ ਕਿੱਥੇ ਸਾਡਾ ਪੈਸਾ ਗਿਆ ਸਰ ਦੋਵਾਰੀ ਫੋਟੇ ਸਾਡੀ ਲੱਤ ਦੀ ਰਹੀ ਆ ਫੋਟੋਆਂ ਲੱਤਦੀਆਂ ਮਰੂੰਦਾ ਦੁੱਖ ਨਹੀਂ ਹੁੰਦਾ ਨਹੀਂ ਸਰ ਪੰਚਾਇਤ ਦੇ ਅੰਦਰ ਤੋਂ ਕੰਮ ਹੋਦਰ ਜਾ ਕੋਈ ਪੰਚਾਇਤ ਦੇ ਅੰਦਰ ਵਿੱਚ ਆ ਰਿਹਾ ਗੱਤਿਆ ਨਾ ਤਾਂ ਆਹ ਨੂੰ ਦੁੜਿਆ ਹੀ ਨਾ ਨਾਮ ਕੀ ਹੈ ਜਗੀਰ ਗੌਰ ਕਿਹੜਾ ਪਿੰਡ ਆ ਤੁਹਾਡਾ ਇਹੋ ਹੀ ਗਵਾਰਾ ਦੁਵਾਰਾ ਹੀ ਗਵਾਰਾ ਕੀ ਮਸਲਾ ਕੀ ਆ ਮਸਲਾ ਇਹ ਪੁੱਤ ਕੰਮ ਕਰਦੇ ਜੱਟਾਂ ਦਾ ਵੀ ਕਰਕੇ ਆਉਂਦੇ ਨੇ ਆ ਇਹਨਾਂ ਵਹਿਣੀਆਂ ਤੱਕ ਸਾਡੇ ਕੋ ਕਢਾਏ ਵਹਿਣੀਆਂ ਗਾਰੇ ਹੱਥਾਂ ਨਾਲ ਪਾ ਪਾ ਉਂਝੋਦੀ ਪਾਲ ਤੈਨੂੰ ਨਰੇ ਗਾਗਾ ਕਿਦੋਂ ਚਾਲੂ ਕਿੱਧਰ ਕਿੰਨਾ ਸਮਾਂ ਤੱਕ ਇਹ ਨੀਤੀ ਜੇ ਨੀਤੀ ਨਾ ਮਾਰੀ ਮਤਲਬ ਆਹ ਕਹਿੰਦਾ ਤੈਨੂੰ ਕਦੀ ਆ ਜਾਂਦੇ ਤਾਂ ਹੈ ਕਦੀ ਸਵੇਰੇ ਆ ਜਾਂਦੇ ਤਾਂ ਹੈ ਕਦੇ ਜਿੰਨਾਂ ਨੂੰ ਪਾਉਣੇ ਉਹਨਾਂ ਨੂੰ ਪਾਏ ਨਹੀਂ ਕਿਹੜੇ ਕਿਹੜੇ ਡਾਕੂਮੈਂਟ ਤੁਹਾਡੇ ਕੋਲ ਹੈ ਸਾਡੇ ਦਾ ਆਹ ਕਾਰਡ ਕਾਰਡ ਉਹ ਘਰੇ ਰੱਖ ਛੱਡ ਬੈਂਕ ਦੇ ਬੈਂਕ ਦੇ ਕੋਈ ਫੋਟੋ ਕਾਪੀ ਧਾਰ ਕਾਰਡ ਉਹ ਮੈਂ ਅੱਗੇ ਲਵਾਂ ਨਾ ਮੇਰੇ ਐ ਹੋਈ ਆ ਜੀ ਪਿੰਡ ਗਵਾਰਾ ਹੀ ਆ ਪਿੰਡ ਗਵਾਰਾ ਜੀ ਸਲੱਖਣ ਸਿੰਘ ਕੀ ਮਸਲਾ ਕੀ ਮਸਲਾ ਇਹਨਾਂ ਦੇ ਗਾਜੇ ਦੀ ਕੰਮ ਕੀਤਾ ਵਾ ਤੇ ਜੇਮੀ ਨੇ ਸਟਾਰਟ ਤੇ ਪੈਸੇ ਮਤਲਬ ਗਰੀਬ ਰਹਿ ਗਏ ਤੇ ਦੂਜਿਆਂ ਨੇ ਪਵਾ ਲਏ ਮੀਰਾ ਨੇ ਤਗੜੇ ਲੋਕਾਂ ਨੂੰ ਪਾ ਗਏ ਇੱਥੇ ਕੀਤਾ ਜੀ ਵਹਿਣੀਆਂ ਮੋਣੀਆਂ ਦਾ ਨਹੀਂ ਯਾਰ ਇਹ ਬਹੁਤ ਚੜਕਾਂ ਦੇ ਹਾਂਜੀ ਇੱਕ ਟੋਟਾ ਜਿਗਰ ਘੰਟੀ ਕਿੱਥੇ ਪੈ ਗਈ ਹਾਂਜੀ ਉਹ ਪਏ ਚੰਗੇ ਚੰਗੇ ਬੰਦੇ ਸਾਰੇ ਚੰਗੇ ਚੰਗੇ ਬੰਦੇ ਸੌਖਿਆਂ ਨੂੰ ਪੈ ਗਏ ਆ ਨਾ ਨਾ ਨੂੰ ਨਹੀਂ ਪਏ ਆੜਾ ਦਾ ਨਾਮ ਨਹੀਂ ਆਈ ਨਹੀਂ ਪਾਇਆ ਨਾਮ ਹੀ ਹੈ ਨਹੀਂ ਵਿੱਚ ਲਿਸਟ 'ਚ ਇਹ ਤੁਹਾਨੂੰ ਕਿੰਨੇ ਪੈਸੇ ਕਿਉਂ ਨਹੀਂ ਪਏ ਕੀ ਕਾਰਨ ਪਤਾ ਨਹੀਂ ਜੀ ਹੁਣ ਇਹ ਕਰ ਜੀ ਇਹਦੇ ਸਪੰਚ ਨੂੰ ਪਤਾ ਹਨ ਸਰਕਾਰ ਨੂੰ ਤੁਸੀਂ ਕੀ ਮੰਗ ਕਰਦੇ ਹੋ ਭਾਈ ਤਾਂ ਮੰਗ ਕਰ ਲੈ ਸਾਡੇ ਚਾਰ ਤੇ ਅਲਕਵਾਰੀ ਹੋਣੀ ਚਾਹੀਦੀ ਆ ਕਿੰਨੇ ਜਾਣੇ ਕਿੰਨੇ ਕੰਮ ਕਰਦੇ ਆ ਭਾਈ ਘਰ ਤੋਂ ਘੜ ਮੇਰੇ ਕਿਆ 50 ਜਾਣੇ 50 50 30 ਦੀ ਦੀ ਬੜੀਆਂ ਜਲਾਨੀਆਂ ਨੇ ਗਰੁੱਪ ਚ ਚੱਲੀਆਂ ਨੇ ਕੀ ਚੱਲੀਆਂ ਨੇ ਜਪੜਾ ਜੀ ਮੇਰਾ ਨਾਮ ਹਰਪਾਲ ਸਿੰਘ ਕੀ ਮਸਲਾ ਕੀ ਤੁਹਾਡੇ ਪਿੰਡ ਦਾ ਮਸਲਾ ਸਾਡੇ ਇਹੋ ਜੀ ਮਰੇਗਾ ਦੇ ਪੈਸੇ ਸਾਡੇ ਤੇ ਪਏ ਨਹੀਂ ਆ ਜਿਹੜੇ ਇਹ ਪਿੰਡੇ ਡੇਢ ਗਵਾਰ ਜੇ ਤੇ ਬਥੇਰਾ ਇਹਨਾਂ ਵਿਚਾਰਿਆਂ ਕੰਮ ਕੀਤਾ ਤਿੰਨੇ ਮਹੀਨੇ ਤੋਂ ਕੰਮ ਕਰਦੇ ਰਹੇ ਨੇ ਪਰ ਇਹਨਾਂ ਪੈਸੇ ਸਾਨੂੰ ਨਹੀਂ ਪਾਏ ਤੇ ਹੋਰਾਂ ਨੂੰ ਪਾ ਦਿੱਤੇ ਨੇ ਜੀਵੀਦਾਰਾਂ ਨੂੰ ਪੈਸੇ ਪਾ ਛੜੇ ਜਿਹੜਿਆ ਹਰਤਾਲਤੇ ਆ ਸਾਨੂੰ ਹਰਤਾਲਾਂ ਦੇ ਕਹਿ ਛੜਿਆ ਉਹਨਾਂ ਦੇ ਖਾਤਿਆਂ 'ਚ ਪੈਸੇ ਪਾ ਛੜੇ ਆ ਅਸੀਂ ਮੁੜ ਕੇ ਜਦੋਂ ਪੁੱਛਿਆ ਇਹ ਜੇ ਹਰਤਾਲਤੇ ਆ ਜਦੋਂ ਪੁੱਛੋ ਹਰਤਾਲਤੇ ਆ ਅਸੀਂ ਜਿੱਦੋਂ ਵੀ ਮੰਗ ਕਰਦੇ ਆ ਪੈਸੇ ਦੀ ਸਾਨੂੰ ਨਹੀਂ ਕੋਈ ਪੈਸਾ ਮਿਲਿਆ ਬਸ ਪੈਸੇ ਉਹਨਾਂ ਨੂੰ ਪਾ ਛੜੇ ਨੇ ਔਰ ਸਾਨੂੰ ਥੋੜਾ ਜਿਹਾ ਪਤਾ ਲੱਗਾ ਵੀ ਪੈਸੇ ਜਿਹੜੇ ਆ ਉਹਨਾਂ ਦੇ ਕਾਊਂਟਾਂ 'ਚ ਪਾ ਦਿੱਤੇ ਨੇ ਉਹਨਾਂ ਨੂੰ ਪੁੱਛਿਆ ਉਹਾਂ ਦਾ ਸਾਡੇ ਕਾਊਂਟਾਂ 'ਚ ਕੋਈ ਨਹੀਂ ਆਇਆ ਕਹ ਪੈਸਾ ਹੀ ਨਹੀਂ ਆਇਆ ਕੋਈ ਤੁਹਾਨੂੰ ਆਂਦਾ ਕੌਣ ਕਹਿੰਦਾ ਆਈ ਆਖਿਆ ਤੁਹਾਨੂੰ ਲਿਸਟਾਂ ਤੱਕ ਕਢਾ ਕੇ ਦੇ ਦਾਂਗੇ ਲਿਸਟਾਂ ਤੱਕ ਕਢਾ ਕੇ ਦੇ ਦਾਂਗੇ ਜਿਹਦੇ ਜਿਹਦੇ ਖਾਤੇ 'ਚ ਪੈਸੇ ਆਏ ਨੇ ਤੇ ਅਸੀਂ ਲਿਸਟ ਕਢਾ ਲਈ ਆ ਸਾਨੂੰ ਪਤਾ ਵੀ ਜਿਹਦੇ ਜਿਹਦੇ ਖਾਤੇ 'ਚ ਪੈਸੇ ਆਏ ਨੇ ਤੇ ਲਿਸਟਾਂ ਸਾਡੇ ਕੋਲ ਪਈਆਂ ਉਹ ਤੁਹਾਨੂੰ ਅਸੀਂ ਲਿਸਟ ਤੁਹਾਨੂੰ ਦੇ ਦਿੰਨੇ ਆ ਕਿੰਨੀ ਵਾਰੀ ਕੰਮ ਕੀਤਾ ਇਹ 3-4 ਵਾਰੀ ਕੰਮ ਕੀਤਾ ਜੀ ਨੇ ਜੀ ਪੰਜਾਗ ਜੀ ਆਗੇ ਜੇ ਕਿਹੜੇ ਕਿਹੜੇ ਬੁੱਢੀਆਂ ਬੰਦੇ ਜਿਹੜੇ ਕਿਹੜੇ ਕਿਹੜੇ ਡਾਕੂਮੈਂਟ ਤੇ ਕਿਹਨੂੰ ਆਧਾਰ ਕਾਰਡ ਜੇ ਬੈਂਕ ਖਾਤੇ ਦੀ ਕਾਪੀ ਜੇ ਜੇ ਸਾਡੇ ਕੋਲ ਖੜ ਕੇ ਮੁੜ ਕੇ ਸਾਡੇ ਪੈਸੇ ਨਹੀਂ ਪਾਏ ਉਹ ਸਰਪੰਚ ਨੇ ਖੜੇ ਜੀ ਕੁਲਦੀਪ ਸਿੰਘ ਨੇ ਜਦੋਂ ਮਤਲਬ ਕੰਮ ਚੱਲਦੇ ਰਿਹਾ ਮੌਕੇ ਤੇ ਕਿਹੜਾ ਅਧਿਕਾਰੀ ਅੰਦਰ ਆਇਆ ਇਹ ਕੁਲਦੀਪ ਸਿੰਘ ਜੇ ਤੇ ਇੱਕ ਸਾਹਿਬ ਹਾਂ ਜੀ ਚੰਦ ਜੀ ਸੈਕਟਰੀ ਜੀ ਹਾਂ ਜੀ ਇੱਕ ਚੰਦ ਜੀ ਸੈਕਟਰੀ ਜੀ ਕਿੰਨੇ ਮਹੀਨੇ ਤੋਂ ਤੁਹਾਨੂੰ ਜਿਹੜੇ ਪੈਸੇ ਨਹੀਂ ਆਉਂਦੇ ਪਏ ਸਾਨੂੰ 3-4 ਮਹੀਨੇ ਤੋਂ ਬਿਲਕੁਲ ਨਹੀਂ ਜਾਇ ਬਿਲਕੁਲ ਨਹੀਂ ਪਾਇਆ ਸਾਨੂੰ ਕੰਮ ਕਰਦੇ ਦੀ ਬਸ ਸਾਨੂੰ ਇਹੀ ਦੇ ਦੇਣਾ ਤੁਹਾਨੂੰ ਪੈਸੇ ਹੁਣ ਪੈ ਜਾਣੇ ਆ ਜੀ ਤੁਹਾਡੇ ਪੈਸੇ ਆਉਂਦਾ ਪਿੱਛੋਂ ਨਹੀਂ ਪਏ ਸਾਨੂੰ ਇਹੀ ਗੱਲ ਕਹਿ ਜਿਹੜੀ ਹੜਤਾਲ ਤੇ ਆ ਉਹਨਾਂ ਨੂੰ 3-4 ਮਹੀਨੇ ਦੇ ਸਾਨੂੰ ਉਹਨਾਂ ਨੂੰ ਪੇਮੈਂਟ ਨਹੀਂ ਪਈ ਸੈਕਟਰੀਆਂ ਪਟਵਾਰੀਆਂ ਨੂੰ ਤੋਂ ਹੜਤਾਲ ਤੇ ਨੇ ਤਾਂ ਕਰਕੇ ਅਸੀਂ ਮੰਗ ਕਰਨਾ ਸਾਨੂੰ ਇਨਸਾਫ ਚਾਹੀਦਾ ਆ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਜਿਨ੍ਹਾਂ ਨੇ ਜਿਹੜੇ ਹੋਰਾਂ ਦੇ ਖਾਤਿਆਂ 'ਚ ਪੈਸੇ ਪਾ ਦਿੱਤੇ ਨੇ ਉਹ ਹਾਂਜੀ ਤਿੰਨ ਮੇਰਾ ਗਵਾਰਾ ਜੋ ਮਸਲਾ ਕੀ ਜੀ ਮਸਲਾ ਹੈ ਭਾਜੀ ਇਹਨਾਂ ਨੇ ਗਰੀਬਾਂ ਨੇ ਨਰੇਗਾ ਦਾ ਕੰਮ ਕੀਤਾ ਹੈ ਭਾਜੀ ਉਹ ਜਿਹੜਾ ਪੈਸਾ ਇਹਨਾਂ ਨੂੰ ਨਹੀਂ ਮਿਲਿਆ ਜਿਨੇ ਜਿਨੇ ਤਗੜੇ ਬੰਦੇ ਨੇ 12 12 13 ਤਰ੍ਹਾਂ ਕਿਲੇ ਜ਼ਮੀਨ ਹੈ ਉਹਨਾਂ ਦੀ ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਨੇ ਗਰੀਬਾਂ ਨੂੰ ਕੋਈ ਹਾਸਲ ਨਹੀਂ ਹੋਇਆ ਉਹ ਜਿਨੇ ਜਿਨ੍ਹਾਂ ਨੇ ਕੰਮ ਕੀਤਾ ਸੌਖੇ ਘਣਾ ਬੰਦੇ ਤਾਂ ਉਹਨਾਂ ਟਾਲੀਆਂ ਟਰੈਕਟਰ ਨੇ ਗੱਡੀਆਂ ਲੱਗੀਆਂ ਨੇ ਕੋ 15 15000 15 15 ਲੱਖ ਦੀਆਂ ਉਹਨਾਂ ਨੂੰ ਪੈਸੇ ਪਾਗੇ ਨੇ ਇਹਨਾਂ ਗਰੀਬਾਂ ਨੂੰ ਭਾਜੀ ਕੋਈ ਪੈਸਾ ਨਹੀਂ ਮਿਲਿਆ ਅੰਤਰਪੱਲ ਲੱਖ ਦੀ ਗੱਡੀ ਕਢੇ ਤੁਹਾਨੂੰ ਕਿਵੇਂ ਪਤਾ ਕਿ ਉਹਨਾਂ ਦੇ ਖਾਤੇ ਚ ਪਾਗੇ ਹਾਂਜੀ ਉਹਨੂੰ ਪੈਸੇ ਲਿਸਟ ਕਢਾਈ ਆਣਾ ਲਿਸਟ ਕਢਾਈ ਆ ਉਹਨਾਂ ਦੇ ਖਾਤਿਆਂ ਚ ਪੈਸੇ ਪਾਗੇ ਨੇ ਤੇ ਇਹੀ ਇਹੋ ਪੱਖ ਰੱਖਣਿਆ ਸਰਪੰਚ ਤੇ ਕਾਰਵਾਈ ਹੋਵੇ ਇਹ ਪਹਾੜਾ ਗਰੀਬਾਂ ਦਾ ਉਹ ਇਹਨਾਂ ਨੂੰ ਮਿਲ ਜਾਵੇ ਨਹੀਂ ਆਪਾਂ ਸਿਰਫ 54 ਹੀ ਮਿਲਦੇ ਰਹੇ ਭਾਈ ਹਾਂਜੀ ਕੋਈ ਕਾਰਵਾਈ ਨਹੀਂ ਹੁੰਦੀ ਫਿਰ ਅਸੀਂ ਮਾ ਵੀ ਡੀਸੀ ਉੱਤੇ ਜਾਵਾਂਗੇ ਆਪਣੀ ਮੰਗ ਰੱਖ ਮੰਗ ਪੱਤਰ ਦਵਾਂਗੇ ਭਾਈ ਕਿੰਨਾ ਚਿਰ ਕੰਮ ਕਰਦੇ ਰਹੇ ਕੰਮ ਇਹਨਾਂ ਨੇ ਕੀਤਾ 3 ਮਹੀਨੇ ਲਗਾਤਾਰ ਭਾਈ ਹਾਂਜੀ ਕਿੰਨੇ ਲੋਕ ਜੁੜੇ 40 50 55 ਜਾਣੇ ਹੈਗੇ ਨੇ ਭਾਈ ਤੇ ਮਸਲਾ ਇਹ ਨਹੀਂ ਕਿਸੇ ਨੂੰ ਪਏ ਨਹੀਂ ਕਿਸੇ ਨੂੰ ਨਹੀਂ ਪਿਆ ਹਾਂਜੀ ਪੈਸੇ ਪਏ ਜਿੰਨੇ ਸਾਡੇ ਤਗੜੇ ਘਰੋਂ ਪਏ ਜੋ ਜੋ ਜੁਆਇਨ ਕੀਤਾ ਕਰਕੇ ਦਫਤਰ ਦਾ ਡਾਕੂਮੈਂਟ ਅਧਾਰ ਕਾਰਡ ਬੈਂਕ ਖਾਤਾ ਲਾਇਆ ਜੋ ਭਾਜੀ ਹਾਂਜੀ ਫੋਟੋ ਵਗੈਰਾ ਹਾਂ ਧੀ ਧੀ ਹਾਂਜੀ ਫੋਟੋ ਖਿੱਚ ਕੇ ਲੈ ਜਾਂਦੇ ਰਿਹਾ ਭਾਜੀ ਤੇ ਸਾਨੂੰ ਇਨਸਾਫ ਚਾਹੀਦਾ ਭਾਜੀ ਉੱਥੇ ਕਾਰਵਾਈ ਹੋਣੀ ਚਾਹੀਦੀ ਸਰਪੰਚ ਦੇ ਇਹ ਪੈਸਾ ਜਿਹੜਾ ਗਰੀਬਾਂ ਦਾ ਇਹਨਾਂ ਨੂੰ ਮਿਲ ਜਾਣਾ ਚਾਹੀਦਾ ਭਾਜੀ ਮਰਾ ਤੋਰਨੇ ਪਿੰਡ ਕਿਹੜਾ ਜਿਹਾ ਮਸਲਾ ਕੀ ਹੈ ਪਿੰਡ ਗਵਾਰਾ ਭਾਜੀ ਇਹ ਨਰੇਗਾ ਦਾ ਮਸਲਾ ਹੈ ਭਾਜੀ ਕੀ ਮਸਲਾ ਮਸਲਾ ਭਾਜੀ ਨਰੇਗਾ ਦੇ ਪੈਸੇ ਜਿਹੜੇ ਆ ਉਹ ਗਰੀਬਾਂ ਦੇ account 'ਚ ਨਹੀਂ ਪਏ ਹੈਗੇ ਉਹ ਮੀਰਾਂ ਦੇ account 'ਚ ਪਏ ਹੈਗੇ ਜਿਨ੍ਹਾਂ ਦੇ ਘਰ AC ਵੀ ਲੱਗੇ ਦੇ ਗੱਡੀਆਂ ਵੀ ਖਲੋਤੀ ਦੀਆਂ ਨੇ ਉਹਨਾਂ ਦੇ ਘਰ ਇਹ ਪੈਸੇ ਪਏ ਨੇ ਉਹ ਮੈਨੂੰ ਇਹ ਦੱਸੋ ਪਹਿਲਾਂ ਭਈ ਉਹ ਕਿੰਨੇ ਕੋ ਗਰੀਬ ਨੇ ਜਿਨ੍ਹਾਂ ਦੇ ਘਰ ਪੈਸੇ ਪਏ ਕੇ ਦੇ ਆ ਹਾਂਜੀ ਸਾਡੀ ਸਰਕਾਰ ਨੂੰ ਇਹ ਮੰਗਿਆ ਉਹਨਾਂ ਦੇ ਘਰੋਂ ਪੈਸੇ ਨਹੀਂ ਇਹ ਪਾਣੇ ਚਾਹੀਦੇ ਇਹ ਗਰੀਬਾਂ ਨੂੰ ਪੈਸੇ ਪਾਣੇ ਚਾਹੀਦੇ ਜਿਹੜੇ ਆਏ ਨੇ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਠੀਕ ਹੈ ਇੱਕ ਇਹਨਾਂ ਦੇ ਤੇ ਸਰਪੰਚ ਤੇ ਕਾਰਵਾਈ ਹੋਣੀ ਚਾਹੀਦੀ ਆ ਠੀਕ ਜੀ ਅਹੀ ਹਾਰ ਕੇ ਜਮਨ ਜੋਤੇ ਘਰ ਗਏ ਆ ਚੇਅਰਮੈਨ ਸਾਹਿਬ ਦੇ ਕਰ ਠੀਕ ਹੈ ਜੀ ਇਹ ਸਾਡੀ ਮੰਗ ਜਿਹੜੀ ਹੈ ਪੂਰੀ ਹੋਣੀ ਚਾਹੀਦੀ ਹੈ ਕਿੰਨੇ ਚਿਰ ਤੋਂ ਰਹਿ ਨਹੀਂ ਪਏ ਭਾਜੀ 3 ਮਹੀਨੇ ਤੋਂ ਪੈਸੇ ਨਹੀਂ ਪਏ 3 ਮਹੀਨੇ ਤੋਂ ਕੰਮ ਕਰਦੇ ਆ 1 ਰੁਪਇਆ ਨਹੀਂ ਪਿਆ ਸਾਡੇ ਅਕਾਊਂਟ ਦੇ ਵਿੱਚ ਮੈਂ ਨਮਜੋ ਸਿੰਘ ਆ ਜੀ ਮੈਂ ਚੇਅਰਮੈਨ ਵਿਜੀਲੈਂਸ ਮੋਨਿਟਰਿੰਗ ਸੈੱਲ ਲੇਬਰ ਲੇਬਰ ਵੈਲਫੇਅਰ ਬੋਰਡ ਪੰਜਾਬ ਸਰਕਾਰ ਦੇ ਵਿੱਚ ਪਿਛਲੀ ਸਰਕਾਰ ਚ ਰਿਆ ਮੈਂ ਜੀ ਐਕਚੁਅਲੀ ਇਹਨਾਂ ਦੇ ਨਾਲ ਨਰੇਗਾ ਦੇ ਪੈਸੇ ਸੀਗੇ ਤੇ ਵਿਚਾਰੇ ਕਾਫੀ ਢੇਰ ਤੋਂ ਕੰਮ ਕਰ ਰਹੇ ਸੀ ਇਹਨਾਂ ਨੇ ਸੈਕਟਰੀ ਨਾਲ ਵੀ ਸੰਪਰਕ ਕੀਤਾ ਉਹਦਾ ਨਾਮ ਹੈਗਾ ਚਨਜੀਤ ਕੌਰ ਇਹਨਾਂ ਨੇ ਕੁਲਦੀਪ ਸਿੰਘ ਫੌਜੀ ਇੱਥੇ ਆਗੂ ਆ ਉਹਦੇ ਨਾਲ ਵੀ ਸੰਪਰਕ ਕੀਤਾ ਪਰ ਇਹਨਾਂ ਦਾ ਮਸਲਾ ਕੋਈ ਨਹੀਂ ਹੱਲ ਹੋਇਆ ਇੱਕ ਦਿਨ ਫਿਰ ਇਹ ਸਾਰੇ ਇਕੱਠੇ ਹੋ ਕੇ ਮੇਰੇ ਘਰ ਗਏ ਮੇਰੇ ਫਾਦਰ ਸਾਹਿਬ ਐਕਸ ਸਰਪੰਚ ਨੇ ਪਿੰਡ ਦੇ ਸਾਬਕਾ ਸਰਪੰਚ ਨੇ ਔਰ ਮੈਂ ਸੈਕਟਰੀ ਨੂੰ ਫੋਨ ਕੀਤਾ ਵੀ ਚਲੋ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਸਾਨੂੰ ਉਹਨਾਂ ਦਾ ਮਤਲਬ ਨਹੀਂ ਆ ਪਰ ਜਿਨ੍ਹਾਂ ਨੇ ਕੀਤਾ ਕੰਮ ਐਕਚੁਅਲੀ ਉਹਨਾਂ ਦੇ ਵੀ ਖਾਤਿਆਂ 'ਚ ਪੈਸੇ ਪਾ ਦੋ ਔਰ ਇਹਨਾਂ ਨੇ ਮਤਲਬ ਬਹੁਤ ਵਾਰੀ ਇਕੱਠੇ ਹੋ ਕੇ ਗਏ ਸਰਪੰਚ ਕਹਿੰਦਾ ਵੀ ਮੈਂ ਇਹਨਾਂ ਦੇ ਖਾਤਿਆਂ 'ਚ ਪੈਸੇ ਨਹੀਂ ਪਾਉਣੇ ਕੁਝ ਬੰਦਿਆਂ ਨੂੰ ਕਿਹਾ ਇਹਨਾਂ ਨੇ ਕਿ ਇਹਨਾਂ ਕੋ ਕੰਮ ਵੀ ਕਰਾਉਣਾ ਵਾ ਇਹਨਾਂ ਦੇ ਖਾਤਿਆਂ 'ਚ ਪੈਸੇ ਵੀ ਨਹੀਂ ਪਾਉਣੇ ਮੈਂ ਪੰਜਾਬ ਸਰਕਾਰ ਕੋ ਮੰਗ ਕਰਦਾ ਵੀ ਇਹਨਾਂ ਗਰੀਬਾਂ ਨੂੰ ਮਤਲਬ ਇਨਸਾਫ ਦਿੱਤਾ ਜਾਵੇ ਜਿਨ੍ਹਾਂ ਨੇ ਗਲਤ ਖਾਤਿਆਂ 'ਚ ਪੈਸੇ ਪਾਏ ਨੇ ਜਾਂ ਗਲਤ ਮਤਲਬ ਕਿਸੇ ਦਾ ਕਸੂਰ ਨਹੀਂ ਸਿਰਫ ਕਸੂਰ ਜਿਆਦਾ ਕੁਲਦੀਪ ਸਿੰਘ ਦਾ ਉਹਨੇ ਮਨ ਬਣਾਇਆ ਵਾ ਵੀ ਇਹਨਾਂ ਲੋਕਾਂ ਕੋ ਕੰਮ ਮੈਂ ਕਰਾਉਣਾ ਵਾ ਪਰ ਮੈਂ ਪੈਸੇ ਨਹੀਂ ਖਾਤੇ 'ਚ ਪਾਉਣੇ ਮੈਂ ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਿੰਦਰ ਸਿੰਘ ਜੀ ਰਦਾਵਾ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਉਹ ਆਪਣਾ ਨਿਗਰਾਨ ਕਮੇਟੀ ਦੇ ਚੇਅਰਪਰਸਨ ਵੀ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਹਦੀ ਪ੍ਰਸ਼ਾਸਨਿਕ ਉੱਚ ਅਧਿਕਾਰੀ ਕੋ ਇਹ ਉੱਚ ਅਧਿਕਾਰੀ ਕੋਈ ਦੀ ਮਤਲਬ ਪੜਤਾਲ ਕਰਾ ਕੇ ਮੇਰ ਪੱਖ ਜਾਂਚ ਕੀਤੀ ਜਾਵੇ ਤੇ ਜਿਹੜਾ ਦੋਸ਼ੀ ਆ ਕੁਲਦੀਪ ਸਿੰਘ ਆ ਤੇ ਆਪਣਾ ਚਰਨਜੀਤ ਕੌਰ ਉਹਨਾਂ ਉਹਨਾਂ ਦੇ ਬੰਦ ਦੀ ਕਾਰਵਾਈ ਕਰਕੇ ਇਹਨਾਂ ਗਰੀਬਾਂ ਨੂੰ ਇਨਸਾਫ ਦਿੱਤਾ ਜਾਵੇ ਧੰਨਵਾਦ ਜੀ ਅਜੀ ਸਰ ਜਿਹੜੇ ਲੋਕਲ ਜਾਮ ਲਾ ਰਹੇ ਨੇ ਵੀ ਇਹਨਾਂ ਦੇ ਮੁੰਡੇਗਾ ਤੇ ਪੈਸੇ ਨਹੀਂ ਪੈ ਰਹੇ ਕੀ ਮਸਲਾ ਜੀ ਸਤਿ ਸ੍ਰੀ ਅਕਾਲ ਜੀ ਮੈਂ ਪਿੰਡ ਗਵਾਰੇ ਤੋਂ ਆ ਜੀ ਵਿਕਾਸ ਕਮੇਟੀ ਦਾ ਚੇਅਰਮੈਨ ਕੁਲਦੀਪ ਸਿੰਘ ਤੇ ਇਹ ਸਰ ਜਿਹੜਾ ਇਹਨਾਂ ਨੇ ਕੀਤਾ ਆ ਇਹ ਫਤੂਪੁਰ ਵਾਲੇ ਆ ਇੱਕ ਨਵਜੋਤ ਸਿੰਘ ਤੇ ਇੱਕ ਉਹਨਾਂ ਦੀ ਸਿਸਟਰ ਆ ਜੀ ਅਨੀਤਾ ਰਾਣੀ ਨਿੱਕੋਸਰਾ ਖੁਰ ਤੋਂ ਸਰਪੰਚ ਇਹਨਾਂ ਨੇ ਇਹ ਸਾਡੇ ਪਿੰਡ ਚੋਂ ਪਹਿਲਾਂ ਧਾਰ ਖੜ ਇਕੱਠੇ ਕਰਕੇ ਲੋਕਾਂ ਨੂੰ ਕਿਹਾ ਕਿ ਲਿਆਓ ਤੁਹਾਡੇ ਇਹੀ ਪੈਸੇ ਪਾਉਣੇ ਕਿ ਜਦ ਕਿ ਪੈਸੇ ਸੈਂਟਰ ਸਰਕਾਰ ਵੱਲੋਂ ਪੈਣੇ ਹੁੰਦੇ ਆ ਕੁਝ ਦੋ ਕਿਸ਼ਤਾਂ ਪਈਆਂ ਨੇ ਕੁਝ ਲੋਕਾਂ ਦੀਆਂ ਪਈਆਂ ਨੇ ਬਾਕੀਆਂ ਦੇ ਅਜੇ ਬਾਕੀ ਨੇ ਮੈਂ ਅੱਜ ਵੀ ਜਾ ਕੇ ਆਇਆ ਵੀਡੀਓ ਦਫ਼ਤਰ ਆਪਣੇ ਜਿਹੜੇ ਸੈਕਟਰੀ ਨੇ ਮੈਡਮ ਚਰਨਜੀਤ ਕੌਰ ਉਹਨਾਂ ਨੂੰ ਮਿਲ ਕੇ ਆਇਆ ਉਹ ਕਹਿੰਦੇ ਵੀ ਅਜੇ ਪੈਸੇ ਪਿਛੋਂ ਨਹੀਂ ਪੈਂਦੇ ਪੈਸੇ ਤੇ ਪਿਛੋਂ ਪਾਣਿਆ ਸਰਪੰਚ ਦਾ ਕੰਮ ਹੁੰਦਾ ਹਾਜ਼ਰੀ ਲਾਉਣਾ ਜੀ ਮੋਬਾਈਲ ਤੋਂ ਆਨਲਾਈਨ ਸਭ ਕੁਝ ਹੈਗਾ ਹੈ ਕੋਈ ਕਿਸੇ ਦਾ 1 ਰੁਪਿਆ ਇੱਧਰ ਉੱਧਰ ਨਹੀਂ ਹੋ ਸਕਦਾ ਜੋ ਇਸ ਸਰਕਾਰ ਪਾਦੇ ਤੇ ਅੱਜ ਪਾਦੇ ਸਾਰਿਆਂ ਦੇ ਅਸੀਂ ਤੇ ਨਹੀਂ ਪਾਉਣੇ ਅਸੀਂ ਤੇ ਸਿਰਫ ਰੋਜ਼ ਰੋਜ਼ ਹਾਜ਼ਰੀ ਲਾਉਣੀ ਹੈ ਜਦੋਂ ਵੀ ਕੰਮ ਚੱਲਦਾ ਹੈ ਇਹਨਾਂ ਦੀ ਹਾਜ਼ਰੀ ਲਈ ਆ ਉਹਦਾ ਪ੍ਰੂਫ ਇਹ ਆ ਵੀ ਤੁਸੀਂ ਉੱਥੋਂ ਜਾ ਕੇ ਪਤਾ ਕਰ ਸਕਦੇ ਜੀ ਵੀਡੀਓ ਦਫ਼ਤਰੋਂ ਕਿ ਹਾਜ਼ਰੀਆਂ ਲੱਗੀਆਂ ਜਾਂ ਨਹੀਂ ਲੱਗੀਆਂ ਇਹ ਆ ਜੀ ਜੋ ਇਹ ਮਨ ਇਲਜ਼ਾਮ ਲਾ ਰਿਹਾ ਬੇਬੁਨਿਆਦ ਹੈ ਬਿਲਕੁਲ ਬੇਬੁਨਿਆਦ ਹੈ ਜੀ ਇਹਦੇ ਵਿੱਚ ਕੋਈ ਸਚਾਈ ਨਹੀਂ ਜੀ ਕੋਈ ਸਚਾਈ ਨਹੀਂ ਜੀ ਤੁਸੀਂ ਵੀਡੀਓ ਦਫ਼ਤਰੋਂ ਜਾ ਕੇ ਪਤਾ ਕਰ ਸਕਦੇ ਜੀ ਕਿ ਹਾਜ਼ਰੀਆਂ ਲੱਗੀਆਂ ਜਾਂ ਨਹੀਂ ਲੱਗੀਆਂ ਕੈਨੇਡਾ ਦੇ ਲੋਕੀ ਬਾਹਰ ਬੈਠੇ ਨੇ ਉਹਨਾਂ ਦੇ ਖਾਤੇ 'ਚ ਪੈਸੇ ਜਾਂਦੇ ਨੇ ਸਾਨੂੰ ਪੈਸੇ ਨਹੀਂ ਮਿਲਦੇ ਕੋਈ ਇੱਕ ਵੀ ਸਾਬਤ ਕਰ ਦਿਓ ਜੀ ਕੋਈ ਕੈਨੇਡਾ ਵਾਲਾ ਜਾਂ ਕੋਈ ਕਿਸੇ ਦਾ ਵੀ ਹੋਵੇ ਕਿ ਜਿਹੜਾ ਪਿੰਡ 'ਚ ਹਾਜ਼ਰ ਨਹੀਂਗਾ ਜਿਹਨੇ ਕੰਮ ਨਹੀਂ ਕੀਤਾ ਉਹ ਉਹਦੇ ਹਾਜ਼ਰੀ ਲੱਗੀਏ ਇੱਕ ਵੀ ਸਾਬਤ ਕਰ ਦੋਗੇ। ਲਿਸਟ ਦਾ ਵੀ ਜ਼ਿਕਰ ਵਿੱਚ ਦਿਆ ਕਰਨ ਦੀ। ਲਿਸਟਾਂ ਤੇ ਮੈਨੂੰ ਤਾਂ ਅਜੇ ਤੱਕ ਉਹਨਾਂ ਲਿਸਟ ਕੋਈ ਦਿੱਤੀ ਨਹੀਂ। ਮੈਂ ਤਾਂ ਉਹਨਾਂ ਨੂੰ ਕਿਹਾ ਵੀ ਇਹੋ ਜੀ ਲਿਸਟ ਕੋਈ ਮੈਨੂੰ ਵੀ ਵਿਖਾ ਦੋਗੇ ਕੈਨੇਡਾ ਅਮਰੀਕਾ ਵਾਲੇ ਤੇ ਪਏ ਹੋਣ ਤੇ। ਜਿਹੜੇ ਸਾਡੇ ਕੈਨੇਡਾ ਅਮਰੀਕਾ ਸਾਡੇ ਪਿੰਡ ਤੇ ਰਹਿੰਦੇ ਉਹ ਤੇ ਪੱਕੇ ਹੀ ਉਧਰ ਰਹਿੰਦੇ ਨੇ। ਉਹਨਾਂ ਦਾ ਵੀ ਇਥੋਂ ਦਾ ਮੇਰੇ ਕੋਲ ਤਾਂ ਰਿਕਾਰਡ ਵੀ ਨਹੀਂ ਹੋਣਾ। ਉਹ ਤੇ ਪੱਕੇ ਹੀ ਉਧਰ ਦੇ ਆ ਤੇ ਬਾਕੀ ਜੇ ਇਦਾਂ ਦੀ ਗੱਲ ਕੋਈ ਹੈਗੀ ਤੇ ਤੁਸੀਂ ਵੀਡੀਓ ਦੇਖਰੋ ਜਾ ਕੇ ਪਤਾ ਕਰ ਸਕਦੇ ਜੀ। ਕਿੱਚ ਕਿਹੜੀ ਗੱਲ ਆ ਕਾਗਜ਼ ਤੇ ਨਹੀਂ ਝੂਠ ਬੋਲਣਗੇ ਨਾ ਜੀ ਕਾਗਜ਼ ਤੇ ਸਾਰਾ ਕੋਈ ਸੱਚ ਦਾਸੀ ਦੇਣਗੇ ਕਿ ਕਿਦੀ ਹਾਜ਼ਰੀ ਲੱਗੀ ਆ ਕਿਦੀ ਨਹੀਂ ਲੱਗੀ ਲੇਟ ਹੋਣ ਦਾ ਕਾਰਨ ਸਰਕਾਰ ਦੀ ਸੈਂਟਰ ਵੱਲੋਂ ਆ ਮੇਰੇ ਵੱਲੋਂ ਤੇ ਕੋਈ ਅਸੀਂ ਤੇ ਰੋਜ਼ ਦੀ ਰੋਜ਼ ਹਾਜ਼ਰੀ ਲੱਗਦੀ ਆ ਦੋ ਟਾਈਮ ਲਾਉਣੀ ਪੈਂਦੀ ਆ ਜੇ ਇੱਕ ਟਾਈਮ ਲੱਗੀ ਸ਼ਾਮ ਨੂੰ ਨਹੀਂ ਲੱਗੀ ਤਾਂ ਅੱਜ ਕੈਨਸਲ ਹੋ ਜਾਂਦੀ ਆ ਇਸ ਕਰਕੇ ਸਾਨੂੰ ਰੋਜ਼ ਦੀ ਰੋਜ਼ ਹਾਜ਼ਰੀ ਲਾਉਣੀ ਪੈਂਦੀ ਆ ਮੋਬਾਈਲ ਤੋਂ ਲੱਗਦੀ ਆ ਕੋਈ ਇਹਦੇ ਵਿੱਚ ਕਿਸੇ ਦਾ ਇੱਧਰ ਉੱਧਰ ਨਹੀਂ ਹੋ ਸਕਦਾ ਜਿਹਦਾ ਨਾਮ ਆ ਉਹਦੀ ਹਾਜ਼ਰੀ ਲੱਗਣੀ ਆ ਇੱਕ ਪਹਿਸਾ ਪਹਿਲਾਂ ਜਿੱਦਾਂ ਇਹ ਕਰਦੇ ਰਹੇ ਨੇ ਕਿ ਹਾਜ਼ਰੀ ਹੱਥ ਨਾਲ ਲੱਗਦੀਆਂ ਸੀ ਤੇ ਲਗਣੀ ਕਿਸ ਦੀ ਆ ਪਹੇ ਇਹਨਾਂ ਕਢਾ ਲਿਆ ਜੇ ਪਿਛਲੇ ਸਰਕਾਰ ਦੇ ਟਾਈਮ ਵੀ ਇਹਨਾਂ ਦੀ ਇਨਕੁਆਰੀ ਕਰਾ ਕੇ ਦੇਖ ਲੋ ਇਹਨਾਂ ਨੇ ਉਥੋਂ ਏਟੀਐਮ ਈਸ਼ੂ ਕਰਵਾ ਲੇ ਕਢਾ ਲੇ ਇਹਨਾਂ ਨੇ ਲੱਖਾਂ ਦੇ ਪੈਸੇ ਖਾ ਗਏ ਲੋਕਾਂ ਦੇ ਪਛੋ ਲੋਕਾਂ ਨੂੰ ਇਨਕੁਆਰੀ ਕਰਾ ਕੇ ਵੇਖੋ ਤਹੀ ਵੀ ਕਿੱਥੋਂ ਕਿੱਥੋਂ ਕੀ ਕੀ ਹੋੰਦਿਆ ਮੇਰੇ ਪਿੰਡ ਚੋਂ ਜਾ ਕੇ ਪਤਾ ਕਰ ਦੋ ਕੋਈ ਵੀ ਮੈਂ ਕਿਸੇ ਨੂੰ ਇਹ ਕਿਹਾ ਹੋਏ ਵੀ ਤੂੰ ਕਿਹੜੀ ਪਾਰਟੀ ਦਾ ਕਿਹੜੀ ਦਾ ਨਹੀਂ ਹਨੂ ਜੋ ਜ਼ਿੰਮੇਵਾਰੀ ਪੰਜਾਬ ਸਰਕਾਰ ਨੇ ਸੰਭੀ ਆਹੀਂ ਬਿਲਕੁਲ ਬੇਪੱਖ ਹੋ ਕੇ ਕਿਸੇ ਨਾਲ ਪੱਖਪਾਤ ਵਾਲੀ ਗੱਲ ਨਹੀਂ ਕੋਈ ਦੇ ਹੀ ਕੀਤੇ ਆ ਕੱਚੇ ਕੋਠਿਆਂ ਦੀ ਰਜਿਸਟ੍ਰੇਸ਼ਨ ਕਰਵਾਈ ਆ ਅਸੀਂ ਇਹਨਾਂ ਦੇ ਜਾ ਕੇ ਪਤਾ ਕਰੋ ਜਿਹੜੀ ਇਹਨਾਂ ਦੀ ਕੁੜੀ ਆ ਉੱਥੋਂ ਉੱਥੇ ਜਾ ਕੇ ਕੀ ਹੋਣ ਰਿਹਾ ਉੱਥੋਂ ਜਾ ਕੇ ਪਤਾ ਕਰੋ ਐਸ ਪਿੰਡ ਦਾ ਮਸਲਾ ਜੀ ਐਸ ਪਿੰਡ ਦਾ ਮਸਲਾ ਤੁਸੀਂ ਜਾ ਕੇ ਪੁੱਛ ਸਕਦੇ ਜੇ ਤੁਹਾਨੂੰ ਪੁੱਛ ਸਕਦੇ ਕਿਸੇ ਕੋਈ ਜੇ ਇੱਕ ਇੱਕ ਕਰਕੇ